ਹਰ ਇਨਸਾਨ ਦੀ ਕੋਈ ਨਾ ਕੋਈ ਹੌਬੀ ਹੁੰਦੀ ਹੈ, ਜਿਵੇਂ ਕਿਸੇ ਨੂੰ ਗਾਉਣਾ, ਨੱਚਣਾ, ਪੜ੍ਹਨਾ ਜਾਂ ਕੋਈ ਵੀ ਹੋਰ ਕੰਮ ਕਰਨਾ। ਤੇ ਮੇਰੀ ਆਪਣੀ ਹੌਬੀ ਹੈ, ਜਿੱਥੇ ਮੈਂ ਗੀਤ ਸੰਗੀਤ ਸੁਣਦੀ ਰਹਿੰਦੀ ਹਾਂ, ਉੱਥੇ ਮੈਨੂੰ ਪੜ੍ਹਨ ਦਾ ਵੀ ਬਹੁਤ ਸ਼ੌਂਕ ਹੈ, ਜਿਵੇਂ ਨਾਵਲ, ਕਹਾਣੀਆਂ ਜਾਂ ਕੋਈ ਨਾਟਕ ਪੜ੍ਹ ਲੈਣਾ, ਕਿਉਂਕਿ ਸ਼ੁਰੂ ਤੋਂ ਮੈਂ ਨਾਟਕਾਂ ਨਾਲ ਜੁੜੀ ਰਹੀ ਹਾਂ। ਪਿਛਲੇ ਦਿਨਾਂ ਦੇ ਵਿੱਚ ਮੈਂ ਅਸ਼ਰਫ ਸੁਹੇਲ ਦੀ ਬਹੁਤ ਅੱਛੀ ਇੱਕ ਕਹਾਣੀ ਪੜ੍ਹੀ ਤੇ ਮੈਨੂੰ ਲੱਗਿਆ ਕਿ ਇਹ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਬਹੁਤ ਪੁਰਾਣੇ ਸਮੇਂ ਦੇ ਵਿੱਚ ਕੁੱਤਿਆਂ ਦੀ ਲੜਾਈ, ਕੁੱਕੜਾਂ ਦੀ ਲੜਾਈ ਆਮ ਅਸੀਂ ਦੇਖਦੇ ਪਿੰਡਾਂ ਵਿੱਚ, ਕਬੂਤਰਬਾਜ਼ੀ ਜਾਂ ਕਬੂਤਰਾਂ ਦੀ ਲੜਾਈ। ਤੇ ਮੈਂ ਇੱਕ ਅਸ਼ਰਫ ਸੁਹੇਲ ਦੀ ਕਹਾਣੀ ਪੜ੍ਹੀ, ਕੁੱਤੇ। ਮੈਂ ਕਿਹਾ ਦੇਖਾਂ ਤਾਂ ਸਹੀ, ਕਿਉਂਕਿ ਬਹੁਤ ਅੱਛਾ ਰਾਈਟਰ ਹੈ, ਵੀ ਇਹਦੇ ਵਿੱਚ ਕੀ ਲਿਖਿਆ। ਤੇ ਮੈਦਾਨ ਦੇ ਵਿੱਚ ਕੁੱਤਿਆਂ ਨੂੰ ਛੱਡਿਆ ਗਿਆ, ਦੋ ਕੁੱਤਿਆਂ ਨੂੰ, ਤੇ ਉਹ ਦੋਨੇ ਕੁੱਤੇ ਇੱਕੋ ਕੁੱਤੀ ਦੇ ਬੱਚੇ ਸੀ। ਉਹਨਾਂ ਦਾ ਇੱਕੋ ਜਿਹਾ ਰੰਗ, ਇੱਕੋ ਜਿਹਾ ਉਹਨਾਂ ਦੀ ਨਸਲ ਤੇ ਇੱਕੋ ਜਿਹਾ ਉਹਨਾਂ ਦਾ ਮੱਥਾ। ਤੇ ਜਦੋਂ ਲੜਾਈ ਦੇ ਮੈਦਾਨ ਦੇ ਵਿੱਚ ਦੋਨਾਂ ਕੁੱਤਿਆਂ ਨੂੰ ਲੜਨ ਲਈ ਛੱਡਿਆ ਗਿਆ ਤਾਂ ਲੋਕ ਬੜੀ ਉਤਸੁਕਤਾ ਨਾਲ ਉਹਨਾਂ ਨੂੰ ਦੇਖਣ ਲੱਗੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਦੇਖੀਏ ਤਾਂ ਸਹੀ, ਉਹ ਕਹਵੇ ਇਹ ਜਿੱਤੂ, ਉਹ ਕਹਵੇ ਇਹ ਜਿੱਤੂ। ਹੈਰਾਨ ਹੋ ਗਏ ਦੋਵੇਂ ਕੁੱਤਿਆਂ ਨੂੰ ਜਦੋਂ ਦੇਖਿਆ, ਉਹ ਲੜਨ ਦੀ ਬਜਾਏ ਇੱਕ ਦੂਜੇ ਨਾਲ ਲਾਡ ਪਿਆਰ ਨਾਲ ਦੇਖਣ ਲੱਗੇ ਇੱਕ ਦੂਜੇ ਨੂੰ। ਤੇ ਉਹ ਭਾਈ ਖੇਡਦੇ ਖੇਡਦੇ ਹੇਠਾਂ ਉੱਤੇ ਹੋ ਜਾਇਆ ਕਰਨ ਤੇ ਬੜੇ ਵਿੱਚ ਵਿੱਚ ਨੂੰ ਲੋਕਾਂ ਨੂੰ ਬੜੇ ਧਿਆਨ ਨਾਲ ਦੇਖਿਆ ਕਰਨ। ਲੋਕ ਹੈਰਾਨ ਹੋ ਗਏ ਕਿ ਇੱਕ ਦੂਜੇ ਦੇ ਹੁਣ ਦੰਦੀ ਵੱਢਣਗੇ, ਇੱਕ ਦੂਜੇ ਦੇ ਹੁਣ ਦੰਦੀ ਵੱਢਣਗੇ। ਤੇ ਅਖੀਰ ਦੇ ਵਿੱਚ ਐਂ ਲੱਗਿਆ ਜਿਵੇਂ ਉਹ ਕੁੱਤੇ ਆਲੇ ਦੁਆਲੇ ਖੜ੍ਹੇ ਲੋਕਾਂ ਨੂੰ ਕਹਿ ਰਹੇ ਹੋਣ, ਅੱਛਾ, ਤੁਸੀਂ ਸਾਨੂੰ ਇਨਸਾਨ ਸਮਝ ਲਿਆ, ਕਿਆ ਬਾਤ ਹੈ। ਮੈਨੂੰ ਤਾਂ ਇਸ ਕਹਾਣੀ ਤੋਂ ਬਹੁਤ ਸਿੱਖਣ ਦਾ ਮੌਕਾ ਮਿਲਿਆ। ਦੇਖੋ, ਬੇਜ਼ਬਾਨਾਂ ਨੂੰ ਪਤਾ ਹੈ ਕਿ ਅਸੀਂ ਇੱਕ ਮਾਂ ਦੇ ਜਾਏ ਹਾਂ, ਅਸੀਂ ਆਪਸ ਵਿੱਚ ਲੜਨਾ ਨਹੀਂ, ਪਰ ਅਸੀਂ ਇੱਕੋ ਨਸਲ, ਇੱਕੋ ਜਾਤ, ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਕਿੰਨੀਆਂ ਲੜਾਈਆਂ ਕਰਦੇ ਹਾਂ, ਜਦੋਂ ਕਿ ਸਾਨੂੰ ਸਭ ਕੁਝ ਪਤਾ ਹੈ ਕਿ ਇਸ ਧਰਤੀ ਤੋਂ ਅਸੀਂ ਚਲੇ ਜਾਣਾ, ਮੁੜ ਕੇ ਕਦੇ ਕਿਸੇ ਨੂੰ ਇੱਕ ਦੂਜੇ ਨੂੰ ਮਿਲਣਾ ਨਹੀਂ। Thank you. ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਕਹਾਣੀ ਬੜੀ ਪਸੰਦ ਆਈ ਹੋਊਗੀ।